ਗਾਇਸ, ਹੁਣ ਧੋਣ ਲੱਗਿਆ ਸੀ ਭਾਂਡੇ। ਠੀਕ ਹੈ ਜੀ, ਦੱਸਿਓ ਨਾ ਕਿਸੇ ਨੂੰ, ਦੱਸਣਾ ਵੀ ਕਾਹਦਾ ਯਾਰ।
ਦੱਸਿਓ ਨਾ ਕਿਸੇ ਨੂੰ।
ਫਟਾਫਟ ਨਿਬੇੜ ਕੇ ਕੰਮ, ਫਿਰ ਅਗਲੀ ਪ੍ਰਕਿਰਿਆ ਕਰਦੇ ਹਾਂ ਸ਼ੁਰੂ।
ਹਾਂਜੀ ਜੀ, ਆਸ਼ੂ ਜੀ, ਤੁਹਾਡਾ ਕੀ ਕਹਿਣਾ?
ਕੰਮ ਤੋਂ ਤਾਂ ਆਕੜੇ ਵੇ, ਹੁਣ ਕੰਮ ਤੋਂ।
ਤੁਹਾਡੇ ਤੋਂ ਹੋਰ ਉਮੀਦ ਵੀ ਕਿਹੜੀ ਸੀ? ਆ ਦੇਖੋ ਜੀ, ਬਹੁਤ ਮਿਲਾਵਟੀ ਕਰਦੇ ਨੇ, ਮਿਲਾਵਟ ਵਾਲੇ ਬੰਦੇ ਨੇ। ਕਿੰਨੀ ਮਿਲਾਵਟ ਸਿਹਤ ਲਈ ਹਾਨੀਕਾਰਕ।
ਪਲਟੀ ਵੱਜਣ ਲੱਗੀ ਆ। ਗਾਇਜ਼, ਇੱਧਰ ਯਾਰ ਬਹੁਤ ਬੜਾ ਕਾਂਡ ਹੋ ਚੁੱਕਿਆ, ਆਮਲੇਟ ਬਣਾ ਰਹੇ ਸੀਗੇ। ਰੁੱਦਰ ਜੀ, ਮੁਖੜਾ ਤਾਂ ਦਿਖਾ ਦਈਏ, ਮੁਖੜਾ ਚ ਕੀ ਹੈ ਇਸਕਾ? ਰੁੱਦਰ ਜੀ ਸੁੱਤੇ ਪੜੇ ਆ। Hello guys, welcome back to again camping series ਦੇ ਵਿੱਚ ਤੇ ਥਰਡ ਵਲੌਗ ਸਟਾਰਟ ਹੋ ਰਿਹਾ ਆਪਣਾ, ਜੋ ਕਿ Camping ਦਾ ਹੀ ਚੱਲ ਰਿਹਾ ਹੈਗਾ। ਤੇ ਹੁਣ ਤੱਕ ਦੇ ਵਲੌਗ ਦੇ ਵਿੱਚ ਤੁਸੀਂ ਦੇਖਿਆ ਹੋਣਾ, ਪਹਿਲਾਂ ਆਪਾਂ ਵਲੌਗ ਦੇ ਵਿੱਚ Camping ਦੇ ਵਿੱਚ ਸਟਾਰਟ ਕੀਤਾ ਆਪਣਾ ਸੈਟਅਪ, ਤੇ ਸੈਕੰਡ ਵਲੌਗ ਦੇ ਵਿੱਚ ਆਪਾਂ ਡਿਸ਼ ਟਰਾਈ ਕੀਤੀ ਸੀ। ਡਿਸ਼ ਵੀ ਕਾਹਦੀ, ਮੈਗੀ ਟਰਾਈ ਕੀਤੀ ਸੀ, ਜੋ ਕਿ Camping ਦੀ ਹੁਣ ਤੱਕ ਦੀ ਸਭ ਤੋਂ ਬੈਸਟ ਡਿਸ਼ ਮੰਨੀ ਗਈ ਆ। ਚਲੋ ਹੁਣ ਕਰਦੇ ਹਾਂ ਸਟਾਰਟ ਥਰਡ ਵਲੌਗ। ਤੇ ਉੱਧਰ ਬੈਠੇ ਨੇ ਨੀਚੇ ਆਪਣੇ ਆਸ਼ੂ ਜੀ, ਰੁੱਦਰ ਜੀ, ਰੁੱਦਰ ਜੀ ਵੀ
ਟਾਈਟਲ ਵੀ ਦੱਸ ਦਿਓ ਹੁਣ ਕੌਣ ਆ।
ਬਸ ਮੂੰਹ ਕਾਲਾ ਆ ਰਿਹਾ।
ਪਏ ਨੇ ਮੂੰਹ ਕਾ।
ਸੁਣੂਗਾ ਮੈਂ।
ਹੁਣ ਗਾਇਸ ਧੋਣ ਦੀ ਪ੍ਰਕਿਰਿਆ ਚੱਲ ਰਹੀ ਆ। ਯਸ਼ੂ ਜਾ ਰਿਹਾ ਭਾਂਡੇ ਧੋਣ, ਇੱਧਰ ਰੁੱਦਰ ਵੀ। ਅਗਲੀ ਵਾਰੀ 'ਚ ਦੇਖਦੇ ਆ ਫਿਰ ਕੌਣ ਜਾਂਦੇ ਆ।
ਜੱਸੂ ਹੈ ਜਾਊ।
ਨਹੀਂ ਨਹੀਂ, ਆਸ਼ੂ ਜਾਓ ਬਾਈ।
ਅੱਛਾ ਜੀ।
ਗਾਇਸ, ਹੁਣ ਅਸੀਂ ਆਏ ਆ ਯਾਰ ਭਾਂਡੇ ਧੋਣ ਇੱਥੇ।
ਉਹ ਕਿੱਥੇ ਆ?
ਸਰਫ ਸੁਰਫ ਆਸ਼ੂ ਕਿੱਥੇ ਰੱਖਿਆ ਸੀ?
ਦੁੱਧ ਲੈ ਕੇ ਆਇਆ ਸੀ।
ਰੁੱਦਰ ਫਟਾਫਟ ਲਿਆ ਸਰਫ। ਗਾਇਸ, ਹੁਣ ਧੋਣ ਲੱਗਿਆ ਸੀ ਭਾਂਡੇ। ਠੀਕ ਹੈ ਜੀ, ਦੱਸਿਓ ਨਾ ਕਿਸੇ ਨੂੰ, ਦੱਸਣਾ ਵੀ ਕਾਹਦਾ ਯਾਰ।
ਦੱਸਿਓ ਨਾ ਕਿਸੇ ਨੂੰ।
ਫਟਾਫਟ ਨਿਬੇੜ ਕੇ ਕੰਮ, ਫਿਰ ਅਗਲੀ ਪ੍ਰਕਿਰਿਆ ਕਰਦੇ ਹਾਂ ਸ਼ੁਰੂ। ਠੀਕ ਹੈ ਜੀ। ਯਸ਼ੂ ਤਾਂ ਦਿਖ ਨਹੀਂ ਰਿਹਾ, ਯਸ਼ੂ ਕੰਮ ਹੈ ਹੁਣ ਦਿਖ ਰਿਹਾ। ਤੇ ਚਲੋ ਗਾਇਸ, ਮਿਲਦੇ ਹਾਂ ਫਿਰ ਫਟਾਫਟ ਜਲਦੀ ਭਾਂਡੇ ਵਗੈਰਾ ਧੋਣ ਤੋਂ ਬਾਅਦ। ਗਾਇਸ, ਚਲਾਉਣ ਲੱਗਿਆ ਆਪਾਂ ਦੁਬਾਰਾ ਫਿਰ ਤੋਂ ਅੱਗ, ਤੇ ਹੁਣ ਬਣਾਵਾਂਗੇ ਵਧੀਆ ਜੀ ਕੌਫੀ ਪਹਿਲਾਂ, ਫਿਰ ਉਹ ਤੋਂ ਬਣਾਵਾਂਗੇ ਬਾਅਦ ਦੱਸਦੇ ਆ, ਇੱਕੋ ਦਮ ਸਾਰਾ ਕੁਝ ਨਹੀਂ ਨਾ ਆਪਾਂ ਦੱਸ ਸਕਦੇ। ਲੋ ਆਜੋ, ਫਿਰ ਤੋਂ ਅੱਗ ਜਲਣ ਲੱਗਿਆ, ਪਹਿਲਾਂ ਵਾਲੀ ਅੱਗ ਆਪਣੀ ਬੁਝ ਗਈ ਸੀ।
ਜੀ, ਲਾਈਟ ਫੜਨ ਵਾਲੇ ਕੀ ਓਪੀਨੀਅਨ ਆ ਤੁਹਾਡਾ? ਮਜ਼ਾ ਮਜ਼ਾ ਬਈ, ਇਹਨਾਂ ਨੂੰ ਹੁਣ ਪੂਰਾ ਰਾਤ ਲਾਈਟ ਫੜ ਕੇ ਖਿਲਾਣਾ ਵਾ, ਮਜ਼ਾ ਆ ਰਿਹਾ ਇਹਨਾਂ ਨੂੰ। ਹਾਂਜੀ ਜੀ, ਆਸ਼ੂ ਜੀ, ਤੁਹਾਡਾ ਕੀ ਕਹਿਣਾ?
ਕੰਮ ਤੋਂ ਤਾਂ ਆਕੜੇ ਵੇ, ਹੁਣ ਕੰਮ ਤੋਂ।
ਤੁਹਾਡੇ ਤੋਂ ਹੋਰ ਉਮੀਦ ਵੀ ਕਿਹੜੀ ਸੀ?
ਨਾ ਨਾ, ਤੁਸੀਂ ਰਹਿ ਗਏ।
ਮੈਨੂੰ ਤਾਂ ਪੂਰਾ ਮਜ਼ਾ ਆ ਰਿਹਾ। ਦੇਖੋ, ਆਪਣਾ ਡ੍ਰੀਮ ਆ, ਡ੍ਰੀਮ ਪੂਰਾ ਕਰ ਰਹੇ ਆ, ਕਿਉਂਕਿ ਡ੍ਰੀਮ ਪੂਰਾ ਵੀ ਹਲੇ ਤਾਂ ਕਿੱਥੇ ਹੋਇਆ, ਸਟਾਰਟ ਵੀ ਨਹੀਂ ਹੋਇਆ, ਜਸਟ ਇੱਕ ਟਰਾਈ ਆ, ਉਹ ਕਰ ਰਹੇ ਆ, ਹੋਈ ਜਾ ਰਹੀ ਆ। ਤੇ ਬਾਕੀ ਅੱਗੇ ਅੱਗੇ ਹੋਰ ਵਧੀਆ ਕਰਨ ਦੀ ਕੋਸ਼ਿਸ਼ ਕਰਾਂਗੇ। ਜਿਹੜੀਆਂ ਵੀ ਸਾਨੂੰ ਹਲੇ ਹੋਮ, ਜਿਹੜੀ ਅਸੀਂ ਹੋਮ Camping ਕਰ ਰਹੇ ਹਾਂ, ਇਹਦੇ ਵਿੱਚ ਜਿੰਨੀਆਂ ਵੀ ਕਮੀਆਂ ਲੱਗੀਆਂ ਨੇ, ਉਹ ਅੱਗੇ ਅੱਗੇ ਹੋਰ ਸੁਧਾਰਨ ਦੀ ਕੋਸ਼ਿਸ਼ ਕਰਾਂਗੇ।
ਇੱਥੇ ਤੁਹਾਨੂੰ ਵੀ ਕਮੀ।
ਤੇ ਜਿੱਥੇ ਹੁਣ ਕੋਈ ਕਮੀ ਪੇਸ਼ੀ ਲੱਗੀ ਤੁਹਾਨੂੰ ਵੀ, ਵੀ ਆਹ ਚੀਜ਼ ਕੁਛ ਐਡ ਕਰ ਲਓ, ਜੇ ਸਾਡੇ ਮਤਲਬ ਖਰਚ ਦੇ ਵਿੱਚ ਐਡ ਹੋਣੇ ਵਾਲੀ ਹੋਈ ਵੀ ਹਾਂ ਬਜਟ ਦੇ ਵਿੱਚ, ਉਹ ਅਸੀਂ ਐਡ ਕਰ ਲਾਂਗੇ। ਤੇ ਬਾਕੀ ਹੁਣ ਤੱਕ ਤਾਂ ਠੀਕ ਆ, ਬਾਕੀ ਹੁਣ ਪੈਣ ਦਾ ਤਾਂ ਹਲੇ ਤੁਹਾਨੂੰ ਦਿਖਾਵਾਂਗੇ, ਉਹ ਵਲੌਗ ਦੇ ਤੁਸੀਂ ਐਂਡ ਤੱਕ ਬਣੇ ਰਹੋ ਤੇ ਤੁਹਾਨੂੰ ਦੱਸਦੇ ਆ। ਮੇਰਾ ਤਾਂ ਬਾਈ ਡ੍ਰੀਮ ਆ, ਮੈਨੂੰ ਤਾਂ ਹੋਰ ਘੈਂਟ ਨਜ਼ਾਰਾ ਆ ਰਿਹਾ।
ਹੁਣ ਮਿਲਦੇ ਆ ਆਪਾਂ ਕਾਫੀ ਬਣਨ ਤੋਂ ਬਾਅਦ।
ਬਾਅਦ।
ਇਹ ਇੱਥੇ ਹੁਣ ਆਪਣੀ ਕਾਫੀ ਬਣਨ ਜਾ ਰਹੀ ਆ।
ਗਾਇਜ਼, ਹੁਣ ਬਣਾਉਣ ਲੱਗੇ ਆਪਾਂ ਕੌਫੀ। ਆਜੋ, ਫਿਰ ਤੋਂ ਆਪਾਂ ਬਰਤਨ ਰੱਖਤਾ। ਮੁੰਡਿਓ, ਲਿਆਓ ਵੀ ਫਟਾਫਟ ਪਾਣੀ ਸ਼ਾਣੀ। ਪਹਿਲਾਂ ਪਾ ਦਈਏ ਥੋੜਾ ਦੁੱਧ, ਥੋੜਾ ਫਿਰ ਪਾਵਾਂਗੇ ਪਾਣੀ ਮਲਾਈ ਵਾਲਾ। ਦੇਖੋ ਗਾਇਸ, ਫੋਕਸ ਕਰੋ ਕੈਮਰਾਮੈਨ, ਫੋਕਸ, ਪੂਰੀ ਮਲਾਈ ਓ ਮਲਾਈ ਆ।
ਆ ਗਿਆ। ਆ ਦੇਖੋ ਜੀ, ਬਹੁਤ ਮਿਲਾਵਟੀ ਕਰਦੇ ਨੇ, ਮਿਲਾਵਟ ਵਾਲੇ ਬੰਦੇ ਨੇ। ਇੰਨੀ ਮਿਲਾਵਟ ਸਿਹਤ ਲਈ ਹਾਨੀਕਾਰਕ।
ਹੁਣ ਗਾਇਸ, ਆਪਾਂ ਪਾਉਣ ਲੱਗੇ ਆਂ ਇਹਦੇ ਚ ਚੀਨੀ, ਤੇ ਚੀਨੀ ਅਸੀਂ ਲੈ ਕੇ ਆਏ ਸੀ ਸਿਲਵਰ ਫੋਇਲ ਦੇ ਵਿੱਚ ਤਾਂ ਕਿ ਉੱਪਰ ਡੱਬੇ ਵਗੈਰਾ ਲਿਆਉਣ ਚ ਔਖਾ ਨਾ ਲੱਗੇ। ਤੇ ਆਹ ਦੇਖੋ, ਹੁਣ ਗਈ ਚੀਨੀ। ਆ ਗਿਆ ਕਾਫੀ ਪਾਊਚ। ਸੋ ਗਾਇਜ਼, ਇੱਧਰ ਚੈੱਕ ਕਰ ਲਓ ਤੁਸੀਂ ਕਾਫੀ ਨੂੰ ਆਪਣੀ ਨੂੰ ਉਬਾਲਾ ਆਣੇ ਵਾਲਾ। ਬਸ ਕਾਫੀ ਹੋ ਰਹੀ ਆ ਰੈਡੀ, ਫਿਰ ਉਹ ਤੋਂ ਬਾਅਦ ਤਿਆਰ ਕਰਦੇ ਆ ਨਵੀਂ ਡਿਸ਼। ਆਪਾਂ ਹੁਣ ਕਰਦੇ ਆ ਬ੍ਰੈਡ ਆਮਲੇਟ ਤਿਆਰ। ਚਲੋ ਆਜੋ, ਫਟਾਫਟ ਤਾਰੀਏ ਕਾਫੀ ਨੂੰ। ਗਰਮ ਹੋ ਗਈ, ਫਿਰ ਤੋਂ ਦੁਬਾਰਾ ਕਰ ਲਾਂਗੇ ਇਹਨੂੰ ਜੇ ਠੰਡੀ ਹੋ ਵੀ ਗਈ।
ਵੈਸੇ ਤਾਂ ਹੋਣਾ ਹੀ ਕੀ ਆ, ਜਾਂ ਤੱਤਾ ਬੰਦਾ ਠੰਡਾ ਹੋ ਗਿਆ।
ਲਿਆਓ ਹੁਣ ਫਰਾਈ ਪੈਨ, ਉਹ ਬਾਰਡਰ ਉਧਰ। ਤੇ ਆਜੋ ਗਾਇਸ, ਹੁਣ ਆਪਾਂ ਫੈਂਟਣ ਲੱਗੇ ਆ ਆਂਡੇ ਤੇ ਬ੍ਰੈਡ ਆਮਲੇਟ ਬਣਾਵਾਂਗੇ। ਰੁੱਦਰ, ਫਟਾਫਟ ਉਰੇ ਆ ਮੇਰੇ ਕੋਲ, ਉਹ ਕੱਪ ਫੜਾ। ਆ ਪਿਆ ਮੂਰੀ ਤੇਰੇ ਪੈਰਾਂ 'ਚ। ਹਾਂ, ਫੜਾ ਦੇ। ਬ੍ਰੈਡ ਫੜਾ।
ਕੂੜਾ ਇਹਦੇ ਵਿੱਚ।
ਆ ਖੋਲੀ ਜੱਜੂ। ਮਸਾਲੇ ਉੱਥੇ ਪਾਊਚ ਪਿਆ ਹੋਣਾ, ਲੂਣ।
ਇਹਦਾ ਬੱਲੇ ਫਟ ਗਿਆ।
ਗਾਇਸ, ਥੋੜਾ ਥੋੜਾ ਆਪਾਂ ਮਸਾਲਾ ਪਾਈ ਜਾਵਾਂਗੇ ਜਿਹੜਾ ਨੀਚੋਂ ਲੈ ਕੇ ਆਏ, ਜ਼ਿਆਦਾ ਨਹੀਂ, ਬਸ ਥੋੜਾ ਜਿਹਾ।
ਠੀਕ ਹੈ ਦੇਖਣ ਨੂੰ ਮੇਰਾ ਠੀਕ ਹੈ ਦੇਖਣ ਨੂੰ। ਦੇਖਿਆ।
ਹੋਰ ਰੱਖੋ ਫਰਾਈ ਪੈਨ ਫਟਾਫਟ।
ਰੱਖ ਉਧਰ। ਕੀ ਨਾਮ ਸੀ ਇਹਦਾ?
ਸੋ ਗਾਇਸ, ਆਪਾਂ ਆਹ ਫੈਟ ਲਿਆ ਅੰਡਾ ਤੇ ਸਿਲਵਰ ਫੋਇਲ ਆ ਚੁੱਕਿਆ ਤੇ ਹੁਣ ਰਿਫਾਈਨਡ ਪਾ ਲਈਏ ਬਿਲਕੁਲ ਹੀ ਥੋੜਾ ਜਿਹਾ।
ਲੋ ਕੁਆਂਟੀਟੀ।
ਜਸ਼ੂ ਮੇਰੀ ਹੈਲਪ ਕਰੂਗਾ ਇਹਦੇ ਚ। Bread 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 bread. ਬਸ ਬਸ, ਦਬੋ ਦੇ, ਬਸ ਦਬੋ ਦੇ। ਚਲ ਰੁਕ ਜਾ, ਰੁਕ ਜਾ, ਰੁਕ ਜਾ।
ਚਲੋ
ਜੱਸੂ ਜੀ ਬਹਿ ਜਾਓ ਥੱਲੇ।
ਚੱਲ।
ਆਜੋ ਗਾਇਸ, ਹੁਣ ਪਲਟਣਾ ਲੱਗਣ ਲੱਗਿਆ, ਪਲਟੀ ਵੱਜਣ ਲੱਗੀ ਆ।
ਵੱਜ ਚੁੱਕੀ ਆ ਪਾਰਟੀ।
Party party party.
Silver foil plate ਲੈ ਕੇ ਆਹ ਰੁਦਰ।
ਪੈਨ ਲੈ ਕੇ
ਰੁਦਰ ਕੋ ਭੂਖ ਲਗੀ ਹੈ, ਖਾਣਾ ਦੋ।
ਹਲੋ ਪੈਨ।
ਹੁਣ ਗਾਇਸ ਸੈਕਿੰਡ ਬਣਨ ਲੱਗਿਆ, ਜ਼ਿਆਦਾ ਤੁਹਾਨੂੰ ਨਹੀਂ ਦਿਖਾਵਾਂਗੇ, ਐਵੇਂ ਤੁਸੀਂ ਬੋਰ ਹੋਵੋਗੇ। ਤੇ ਚਲੋ ਹੁਣ ਸੈਕਿੰਡ ਬਣਾ ਲਈਏ, ਸਾਰੇ ਤਿਆਰ ਕਰ ਲਈਏ, ਉਹ ਤੋਂ ਬਾਅਦ ਮਿਲਦੇ ਆ ਤੁਹਾਨੂੰ। ਗਾਇਜ਼ ਇੱਧਰ ਯਾਰ ਬਹੁਤ ਬੜਾ ਕਾਂਡ ਹੋ ਚੁੱਕਿਆ, ਆਮਲੇਟ ਬਣਾ ਰਹੇ ਸੀਗੇ, ਇੱਧਰ ਆਸ਼ੂ ਦਾ ਮਾੜਾ ਪੈਰ ਲੱਗਿਆ ਆਪਣੀ ਲਾਈਟ ਦੇ ਨਾ, ਥੋੜ੍ਹਾ ਜਿਹਾ ਜੋੜ ਜਿਹਾ ਹਿੱਲ ਗਿਆ। ਹੁਣ ਦੇਖਦੇ ਆ। ਬਾਕੀ ਦੇਖੋ ਯਾਰ, ਲਾਈਟ ਤੋਂ ਬਿਨਾਂ ਬਿਲਕੁਲ ਹੀ ਹਨੇਰਾ, ਦੇਖੋ ਕਿੰਨਾ ਖੌਫ ਲੱਗ ਰਿਹਾ। ਦੇਖੋ
ਨੋਨੂ ਵੀਰੇ ਇੱਧਰ ਕਰ।
ਜੇ ਇਹ ਵੀ ਫਲੈਸ਼ ਲਾਈਟ ਨਾ ਹੋਵੇ ਗਾਇਜ਼, ਫਿਰ ਦੇਖ ਲਓ ਤੁਸੀਂ। ਇੱਧਰ ਬਸ ਆਪਣਾ ਲਾਸਟ ਆਮਲੇਟ ਤਿਆਰ ਹੋ ਰਿਹਾ। ਲੈ ਫੜੀ
ਨੋਨੂ ਵੀਰੇ ਯਾਰ ਇੱਧਰ ਕਰ ਲਾ।
ਉਧਰੋਂ।
ਸੋ ਗਾਇਸ, ਸਾਰੇ ਜਣੇ ਪਹੁੰਚ ਗਏ ਟੈਂਟ ਦੇ ਅੰਦਰ। ਆ ਦੇਖੋ, ਤੁਹਾਨੂੰ ਹੱਥ ਦਿਖਦਾ ਹੀ ਹੋਊਗਾ ਨੋਨੂ ਵੀਰੇ ਦਾ। ਅਸੀਂ ਹੁਣ ਕਰਨ ਲੱਗੇ ਬਾਹਰਲੀ ਲਾਈਟ ਬੰਦ। ਚਲੋ, ਆ ਰਿਹਾ ਸਵਿਚ, ਆ ਕੀਤੀ ਲਾਈਟ ਬੰਦ, ਆ ਕੱਟਤਾ ਆਪਣਾ ਸਵਿਚ। ਚਲੋ, ਇੱਥੇ ਨਜ਼ਾਰਾ ਦੇਖੋ ਹੁਣ ਲਾਈਟ ਬੰਦ ਕਰਨ ਤੋਂ ਬਾਅਦ। ਆਹ ਦੇਖੋ, ਚਲੋ ਹੁਣ ਚੱਲਦੇ ਆਪਾਂ ਟੈਂਟ ਦੇ ਅੰਦਰ। ਆ ਕੁਛ ਪਰਦੇ ਪੁਰਦੇ ਵੀ ਲਾਤੇ ਸਾਰੇ। ਆ ਰਹੇ ਆਪਣਾ ਐਂਟਰ ਗੇਟ। ਆ ਬੈਠੇ ਆ ਆਪਣੇ ਨੰਨੂ ਵੀਰੇ, ਹਰਸ਼ੂ, और ये है हमारे
ਹੈਲੋ ਰੁਦਰੀ।
रुद्री ਬਾਬਾ।
ਤੂੰ ਵੀ ਜੀ।
ਸੋ ਗਾਇਸ, ਆ ਚੁੱਕੇ ਹਾਂ ਆਪਾਂ ਟੈਂਟ ਦੇ ਵਿੱਚ। ਲਾਈਟ ਲੱਗੀ ਹੋਈ ਆ ਇਧਰੋਂ, ਬਸ ਆਸ਼ੂ ਕਰ ਰਿਹਾ ਫਰੰਟ ਗੇਟ ਬੰਦ ਤੇ ਉਹ ਥੋੜਾ ਜਿਹਾ ਆਪਾਂ ਔਨ ਰੱਖਾਂਗੇ। ਤੇ ਬਾਕੀ ਸਮਾਨ ਆਪਣਾ ਜਿਹੜਾ ਤਿਆਰ ਕੀਤਾ ਹੋਇਆ ਉਹ ਪਿਆ, ਹਲੇ ਖਾਣਾਗਾ, ਟੇਸਟ ਕਰਨਾਗਾ। ਇੱਧਰ ਦਹੀਂ ਵਗੈਰਾ ਪਈ ਆ ਤੇ ਪੈਰੀ ਪੈਰੀ ਸੌਸ ਲੈ ਕੇ ਆਏ ਆ। ਜਿਹੜੀ ਗਾਇਸ ਪੈਰੀ ਪੈਰੀ ਸੌਸ ਲੈ ਕੇ ਆਏ ਨਾ, ਉਹ ਪਹਿਲੀ ਵਾਰ ਟੇਸਟ ਕਰਨੀ ਆ ਮੈਂ। ਯਸ਼ੂ, ਤੂੰ ਕੀਤੀ ਆ? ਯਸ਼ੂ ਨੇ ਵੀ ਨਹੀਂ ਕੀਤੀ। ਹੁਣ ਦੇਖਦੇ ਆ ਟੇਸਟ ਕਰਕੇ। ਕਹਿੰਦੇ ਬਹੁਤ ਤਿੱਖੀ ਹੁੰਦੀ ਆ, ਸੁਣਿਆਗਾ। ਉਹ ਜਿਨ੍ਹਾਂ ਤੋਂ ਲੈ ਕੇ ਆਇਆ ਸੀ ਉਹਨਾਂ ਨੇ ਵੀ ਕਿਹਾ। ਬਾਕੀ ਦੇਖਦੇ ਆ, ਕੋਈ ਨਹੀਂ, ਟੇਸਟ ਕਰਕੇ। ਆ ਜਾਓ ਫਿਰ। ਸੋ ਲੋ ਗਾਇਜ਼, ਹੁਣ ਆਪਣਾ ਸਾਰਾ ਸੈਟਅਪ ਹੋ ਚੁੱਕਿਆ ਰੈਡੀ। ਚਾਹ ਵੀ ਆ ਚੁੱਕੀ ਆ ਤੇ ਬ੍ਰੈਡ ਜਿਹੜੇ ਬਣਾਏ ਸੀ ਆਮਲੇਟ ਉਹ ਵੀ, ਤੇ ਆ ਪੈਰੀ ਪੈਰੀ ਸੌਸ ਆ, ਤੇ ਇਹਦੇ ਨਾਲ ਕਰਦੇ ਆ ਟੇਸਟ ਫਟਾਫਟ। ਦੇਖੋ,
ਅੱਲਾ ਟੇਸਟ ਬਣੀ ਚੁੱਕੇ ਨੇ।
ਪਹਿਲਾਂ ਪਹਿਲਾਂ ਦਿੰਨੇ ਆ ਯਸ਼ੂ ਨੂੰ। ਮੇਰਾ ਯਸ਼ੂ, ਯਸ਼ੂ ਮੇਰਾ
ਆਜੋ
ਮੇਰਾ ਯਸ਼ੂ ਯਸ਼ੂ।
ਯਸ਼ੂ।
ਆਇਸੂ
ਇਹ ਖਤਰਨਾਕ ਹੂੰ ਮੈਂ।
ਦੇਖਦੇ ਆ ਟੇਸਟ ਕਰਕੇ
ਕੀ ਗੱਲਬਾਤ ਆ?
ਕੀ ਗੱਲਬਾਤ ਆ। ਤਿੱਖੀ ਹੈ। ਆ ਓਏ, ਆ ਗਈ ਚਿਲੀ ਫਲੇਕਸ,
ਸੱਚੀ
ਸੱਚੀ ਉਹ ਤਿੱਖੀ ਆ।
ਬਹੁਤ ਤਿੱਖੀ ਹੈ। ਆਹ ਦੇਖੋ ਗਾਇਸ, ਮੈਂ ਤਾਂ ਚਿਲੀ ਫਲੇਕਸ ਵੀ ਜਿੰਨਾ ਕ੍ਰਿਸਪੀ ਹੋ ਸਕੇ ਓਨਾ ਕ੍ਰਿਸਪੀ ਕਰਕੇ ਐਦਾਂ ਕੁਛ ਵੱਡੀ ਜਿਹੀ ਬਾਈਟ ਕਰਕੇ, ਆਹ ਦੇਖੋ ਐਦਾਂ
ਆ ਤੇ
ਨਾਲ ਸੈਲਡ, ਕਾਫੀ। ਚਲੋ ਅਸੀਂ ਫਟਾਫਟ ਕਰ ਦਈਏ ਫਿਨਿਸ਼, ਫਿਰ ਮਿਲਦੇ ਆ ਤੁਹਾਨੂੰ। ਸੋ ਲੋ ਗਾਇਸ, ਹੁਣ ਸਾਰੇ ਜਣੇ ਹੋ ਚੁੱਕੇ ਨੇ ਸੈੱਟ। ਸੈੱਟ ਦੂਸਰੇ ਲੋਟ ਨਹੀਂ। ਚਾਹ ਕਾਫੀ ਵਗੈਰਾ ਸਾਰੀ ਕੁਝ ਪੀ ਲਈ ਅਸੀਂ। ਆਮਲੇਟ ਕਿਵੇਂ ਬਣਿਆ ਸੀ ਵੀ?
ਵਧੀਆ ਸੀ।
ਓਕੇ ਸੀ, ਓਕੇ ਸੀ।
ਵਧੀਆ ਟੇਸਟੀ ਸੀ ਨਾ? ਤੇ ਬਾਕੀ ਰੁੱਦਰ ਜੀ ਦੇ ਵੱਲ ਨੂੰ ਦਿਖਾਓ। ਰੁੱਦਰ ਜੀ ਤਾਂ ਸੋ ਗਏ ਨੇ। ਰੁੱਦਰ ਜੀ, ਮੁਖੜਾ ਤਾਂ ਦਿਖਾ ਦਈਏ। ਮੁਖੜਾ ਚ ਕੀ ਹੈ ਇਸਕਾ? ਰੁੱਦਰ ਜੀ ਸੁੱਤੇ ਬੜੇ ਆ। ਚਲੋ ਸੋ ਜਾਂਦੋ। ਤੇ ਗਾਇਜ਼, ਹੁਣ ਯਾਰ ਆਪਾਂ ਵਲੌਗ ਨੂੰ ਕਰਨ ਲੱਗਿਆ ਐਂਡ, ਤੇ ਹੁਣ ਲੈਪਟਾਪ ਲੱਗਿਆ ਖੋਲਣਾ। ਦੇਖੋ, ਬੈਗ ਦਿਖਾਓ।
ਚੈੱਕ ਕਰ।
ਲੈਪਟਾਪ 'ਚ ਦੇਖਣ ਲੱਗਿਆ ਖਤਰਨਾਕ ਮੂਵੀ। ਕਿਹੜੀ?
ਜਾ ਕੰਜੂਰਿੰਗ।
ਕੰਜੂਰਿੰਗ।
ਕੰਜ਼ਿਊਰਿੰਗ। ਤੇ ਉਹ ਮੂਵੀ ਦੇਖਣ ਲੱਗੇ ਆ। ਜਿਨ੍ਹਾਂ ਨੇ ਦੇਖੀ ਹੋਣੀ ਉਹਨਾਂ ਨੂੰ ਤਾਂ ਪਤਾ ਹੀ ਹੋਣਾ ਕਿੰਨੀ ਖਤਰਨਾਕ ਆ। ਤੇ ਟਾਈਮ ਦਿਖਾਓ ਆਸ਼ਿਸ਼ ਜੀ ਦੂਸਰੇ ਫੋਨ ਤੇ।
ਜਿਨ੍ਹਾਂ ਨੇ ਨਹੀਂ ਦੇਖੀ ਉਹ ਦੇਖ ਲਿਓ, ਬਹੁਤ ਵਧੀਆ ਔਰ ਤੇ ਬੜੀ ਵਧੀਆ ਹਾਰਰ ਮੂਵੀ ਆ।
ਤੁਹਾਨੂੰ ਰੈਕਮੈਂਡ ਕਰਾਂਗੇ ਅਸੀਂ, ਵਧੀਆ ਮੂਵੀ ਆ, ਰਾਤ ਨੂੰ ਹੀ ਦੇਖਿਓ ਪਰ।
1:32, 1:30 ਵੱਜ ਚੁੱਕਿਆ ਰਾਤ ਦਾ, ਤੁਹਾਨੂੰ ਉਲਟਾ ਦਿਖ ਰਿਹਾ ਹੋਣਾ।
ਉੱਥੇ ਤਾਂ ਉਲਟਾ
ਤੇ ਚਲੋ ਵਲੌਗ ਨੂੰ ਕਰਦੇ ਐਂਡ। I hope so ਤੁਹਾਨੂੰ ਸਾਡੀ ਸੀਰੀਜ਼ ਵਧੀਆ ਲੱਗੀ ਹੋਊਗੀ। ਅੱਗੇ ਅੱਗੇ ਹੋਰ ਵਧੀਆ ਵਲੌਗ ਆਉਣਗੇ ਤੇ ਆਪਣੇ ਵੱਲੋਂ ਹੋਰ ਵਧੀਆ ਕਰਨ ਦੀ ਕੋਸ਼ਿਸ਼ ਕਰਾਂਗੇ। ਉਮੀਦ ਕਰਦਾ ਤੁਹਾਨੂੰ ਸਾਰੇ ਵਲੌਗ ਵਧੀਆ ਲੱਗੇ ਹੋਣੇ। ਜੇ ਵਧੀਆ ਲੱਗੇ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਪ੍ਰੈਸ ਕਰ ਦਿਓ। ਮਿਲਦੇ ਆਂ ਏਦਾਂ ਕਿਸੇ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ ਨਿਊ ਕੰਟੈਂਟ ਦੇ ਨਾਲ। Camping ਵਾਲੀ ਸੀਰੀਜ਼ ਹੋ ਰਹੀ ਹੈ ਇੱਥੇ ਸਮਾਪਤ, ਤਿੰਨ ਵਲੌਗ ਹੀ ਸਮਾਪਤ। ਤਾਂ ਚਲੋ ਇਹ ਸੀਰੀਜ਼ ਹੋ ਰਹੀ ਹੈ, ਨਵੀਆਂ ਤੋਂ ਨਵੀਆਂ ਆਉਂਦੀਆਂ ਰਹਿਣਗੀਆਂ Camping ਦੇ ਰਿਲੇਟਡ। ਅੱਗੇ ਆਉਣਗੀਆਂ, ਰਾਈਡ ਵਗੈਰਾ ਕਰਾਂਗੇ, ਰਾਈਡ ਦੇ ਰਿਲੇਟਡ ਰਾਈਡਿੰਗ ਵਲੌਗਸ। ਮਿਲਦੇ ਹਾਂ ਤੇ ਕਿਸੇ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ ਨਿਊ ਕੰਟੈਂਟ ਦੇ ਨਾਲ। Thank you so much watching, bye bye, bye bye, bye.
ਪਾਲੋ ਜੱਫੀਆਂ।
ਪਾਲੋ ਜੱਫੀਆਂ।